ਪਟਿਆਲਾ ਵਿੱਚ ਡੈਮੋਕਰੇਟਿਕ ਇੰਪਲਾਈਜ਼ ਫੈਡਰੇਸ਼ਨ ਵੱਲੋਂ ਮੁਲਾਜ਼ਮਾਂ ਦੀਆਂ ਮੰਗਾਂ ਨੂੰ ਲਾਗੂ ਕਰਵਾਉਣ ਲਈ ਪਟਿਆਲਾ ਦੇ ਨਹਿਰੂ ਪਾਰਕ ਵਿੱਚ ਜ਼ਿਲ੍ਹਾ ਪੱਧਰੀ ਧਰਨਾ ਦਿੱਤਾ ਗਿਆ। ਧਰਨੇ ਉਪਰੰਤ ਕੈਬਨਿਟ ਮੰਤਰੀ ਡਾਕਟਰ ਬਲਬੀਰ ਸਿੰਘ ਰਿਹਾਇਸ਼ ਵੱਲੋਂ ਰੋਸ ਮਾਰਚ ਕੀਤਾ ਜਾਵੇਗਾ। ਇਸ ਦੇ ਨਾਲ ਹੀ ਡੈਮੋਕ੍ਰੇਟਿਕ ਫਰੰਟ ਦੇ ਨੁਮਾਇੰਦਿਆਂ ਨੇ ਕਿਹਾ ਕਿ ਸਰਕਾਰ ਬਣਨ ਤੋਂ ਪਹਿਲਾਂ ਸਰਕਾਰ ਨੇ ਕੱਚੇ ਮੁਲਾਜ਼ਮਾਂ ਤੇ ਮਾਣ ਭੱਤਾ ਮੁਲਾਜ਼ਮਾਂ ਨਾਲ ਵਾਅਦਾ ਕੀਤਾ ਸੀ ਕਿ ਉਹਨਾਂ ਦਾ ਮਾਣ ਭੱਤਾ ਦੁੱਗਣਾ ਕੀਤਾ ਜਾਵੇਗਾ, ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇਗਾ, ਪਰ ਉਹਨਾਂ ਨਾਲ ਧੋਖਾ ਕੀਤਾ। ਕਰਮਚਾਰੀ ਹਰ ਜਮਾਤ ਦਾ, ਇਸ ਲਈ ਅਸੀਂ ਆਪਣੀਆਂ ਮੰਗਾਂ ਨੂੰ ਲਾਗੂ ਕਰਵਾਉਣ ਲਈ ਜਮਹੂਰੀ ਫਰੰਟ ਵੱਲੋਂ ਰੋਸ ਮਾਰਚ ਕੱਢਾਂਗੇ ਅਤੇ ਜੇਕਰ ਸਰਕਾਰ ਨੇ ਸਾਡੀਆਂ ਮੰਗਾਂ ਨੂੰ ਲਾਗੂ ਨਾ ਕੀਤਾ ਤਾਂ ਆਉਣ ਵਾਲੇ ਸਮੇਂ ਵਿੱਚ ਵੱਡਾ ਸੰਘਰਸ਼ ਵਿੱਢਿਆ ਜਾਵੇਗਾ।
ਅਗਲਾ ਐਕਸ਼ਨ ਕੀ ਹੋਏਗਾ, ਵੀ ਇਹ ਧਰਨਾ ਜਾਰੀ ਰਹੇਗਾ ਜਾਂ?
ਉਹ ਸਮਾਂ ਸਮੇਂ ਤੇ ਦੱਸਿਆ ਜਾਊਗਾ ਤੇ ਜਿਵੇਂ ਸਾਡੇ ਡੀਐਮਐਫ ਦੇ ਆਗੂ ਨੇ ਜਿਹੜੇ ਉਹ ਕਹਿਣਗੇ, ਉਸ ਤਰ੍ਹਾਂ ਦਾ ਐਕਸ਼ਨ ਕਰਨ ਲਈ ਅਸੀਂ ਵਚਨਬੱਧ ਹਾਂ।
ਆਜੋ ਭਾਈ। ਹਾਂਜੀ ਸਰ, ਕੀ ਨਾਮ ਹੈ ਤੇ ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਪ੍ਰਦਰਸ਼ਨ ਕਰ ਰਹੇ ਹੋ ਤੇ ਕੀ ਰਣਨੀਤੀ ਹੈ?
ਮੇਰਾ ਨਾਮ ਹਰਦੀਪ ਟੋਡਰਪੁਰ, ਜਨਰਲ ਸਕੱਤਰ, ਡੈਮੋਕ੍ਰੈਟਿਕ ਮੁਲਾਜ਼ਮ ਫੈਡਰੇਸ਼ਨ। ਡੈਮੋਕ੍ਰੈਟਿਕ ਮੁਲਾਜ਼ਮ ਫੈਡਰੇਸ਼ਨ ਵੱਲੋਂ ਅਸੀਂ ਸੱਦਾ ਦਿੱਤਾ ਕਿ ਪੰਜਾਬ ਦੇ ਵਿੱਚ ਸਾਰੇ ਜ਼ਿਲ੍ਹਿਆਂ ਦੇ ਵਿੱਚ ਜ਼ਿਲ੍ਹਾ ਪੱਧਰ ਤੇ ਅਸੀਂ ਰੋਸ ਪ੍ਰਦਰਸ਼ਨ ਕਰਕੇ ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਹੋਣ ਜਾਂ ਇਹਨਾਂ ਦੇ ਵਿਧਾਇਕ ਹੋਣ, ਉਹਨਾਂ ਦੇ ਘਰਾਂ ਵੱਲ ਮਾਰਚ ਕਰਨਾ ਹੈਗਾ, ਕਿਉਂਕਿ ਆਮ ਆਦਮੀ ਪਾਰਟੀ ਸੱਤਾ ਵਿੱਚ ਆਉਣ ਤੋਂ ਪਹਿਲਾਂ ਪੰਜਾਬ ਦੇ ਮਾਣ ਭੱਤਾ ਵਰਕਰਾਂ ਨਾਲ, ਪੰਜਾਬ ਦੇ ਕੱਚੇ ਮੁਲਾਜ਼ਮਾਂ ਨਾਲ, ਪੱਕੇ ਮੁਲਾਜ਼ਮਾਂ ਨਾਲ ਅਨੇਕਾਂ ਤਰ੍ਹਾਂ ਦੇ ਵਾਅਦੇ ਕਰਕੇ ਆਈ ਸੀ, ਪਰ ਸੱਤਾ 'ਚ ਆਉਣ ਤੋਂ ਬਾਅਦ ਉਹ ਆਪਣੇ ਵਾਅਦਿਆਂ ਤੋਂ ਪੂਰੀ ਤਰ੍ਹਾਂ ਪਲਟ ਚੁੱਕੀ ਆ। ਇੱਕ ਵੀ ਵਾਅਦਾ ਉਹਨੇ ਪੂਰਾ ਨਹੀਂ ਕੀਤਾ। ਉਦਾਹਰਨ ਦੇ ਤੌਰ ਤੇ ਮਾਣ ਭੱਤਾ ਵਰਕਰ ਜਿਹੜੇ ਆਸ਼ਾ ਵਰਕਰ, ਆਂਗਣਵਾੜੀ ਵਰਕਰ ਤੇ ਮਿਡ ਡੇ ਮੀਲ ਵਰਕਰ ਜਿਹ 'ਚ ਆਉਂਦੇ ਨੇ, ਉਹਨਾਂ ਦਾ ਮਾਣ ਭੱਤਾ ਦੁੱਗਣਾ ਕਰਨ ਦੀ ਗਰੰਟੀ ਦਿੱਤੀ ਸੀ, ਪਰ ਦੁੱਗਣਾ ਛੱਡੋ, 1 ਰੁਪਇਆ ਵੀ ਉਹਨਾਂ ਦੀ ਤਨਖਾਹ ਦੇ ਵਿੱਚ ਵਾਧਾ ਨਹੀਂ ਕੀਤਾ। ਇਹਨਾਂ ਨੇ ਵਾਅਦਾ ਕੀਤਾ ਸੀ ਕਿ ਕੱਚੇ ਮੁਲਾਜ਼ਮ ਪੱਕੇ ਕਰਾਂਗੇ, ਪਰ ਇਸ਼ਤਿਹਾਰ ਵੱਡੇ ਵੱਡੇ ਲਵਾ ਦਿੱਤੇ, ਇੱਕ ਵੀ ਮੁਲਾਜ਼ਮ ਪੱਕਾ ਨਹੀਂ ਕੀਤਾ। ਇਹਨਾਂ ਨੇ ਗਰੰਟੀ ਦਿੱਤੀ ਸੀ ਕਿ ਪੰਜਾਬ 'ਚ ਪੁਰਾਣੀ ਪੈਨਸ਼ਨ ਸਕੀਮ ਅਸੀਂ ਲਾਗੂ ਕਰਾਂਗੇ, ਪਰ ਅੱਜ ਤੱਕ ਪੁਰਾਣੀ ਪੈਨਸ਼ਨ ਸਕੀਮ ਲਾਗੂ ਨਹੀਂ ਕੀਤੀ, ਸਗੋਂ ਨਵੇਂ ਭਰਤੀ ਮੁਲਾਜ਼ਮਾਂ ਤੇ ਵੀ ਨਵੀਂ ਪੈਨਸ਼ਨ ਸਕੀਮ ਲਾਗੂ ਕੀਤੀ ਜਾ ਰਹੀ ਹੈ। ਇਸੇ ਤਰ੍ਹਾਂ ਕੈਪਟਨ ਸਰਕਾਰ 17 ਜੁਲਾਈ 2020 ਤੋਂ ਬਾਅਦ ਭਰਤੀ ਮੁਲਾਜ਼ਮਾਂ ਤੇ ਕੇਂਦਰ ਦੇ ਸਕੇਲ ਲਾ ਗਈ ਸੀ, ਜਿਹੜੇ ਕਿ ਪੰਜਾਬ ਤੋਂ ਕਾਫੀ ਘੱਟ ਨੇ, ਉਹ ਵੀ ਇਸੇ ਤਰ੍ਹਾਂ ਜਾਰੀ ਰੱਖੇ ਹੋਏ ਨੇ ਸਰਕਾਰ ਨੇ। ਸੋ ਕੁੱਲ ਮਿਲਾ ਕੇ ਜੇ ਸਰਕਾਰ ਦੇਖਣਾ ਹੋਵੇ ਤਾਂ ਜਿੰਨੀਆਂ ਵੀ ਮੁਲਾਜ਼ਮ ਵਰਗ ਨਾਲ ਜਾਂ ਮਾਣ ਭੱਤਾ ਵਰਕਰ ਨਾਲ ਵਾਅਦੇ ਕੀਤੇ ਜਾਂ ਗਰੰਟੀਆਂ ਦਿੱਤੀਆਂ, ਉਹਨਾਂ ਤੋਂ ਭੱਜ ਚੁੱਕੀ ਆ। ਇਸ ਕਰਕੇ ਅਸੀਂ ਡਾਕਟਰ ਬਲਬੀਰ ਸਿੰਘ ਦੀ ਰਿਹਾਇਸ਼ ਦੇ ਵੱਲ ਅੱਜ ਮਾਰਚ ਕਰਨਾ ਹੈਗਾ।
ਅਗਰ ਨਾ ਸੁਣਵਾਈ ਹੋਈ ਤਾਂ ਕੀ ਰਣਨੀਤੀ ਰਹੇਗੀ?
ਅੱਜ ਦੇਖੋ, ਜ਼ਿਲ੍ਹਾ ਪੱਧਰ ਤੇ ਅਸੀਂ ਪ੍ਰੋਗਰਾਮ ਕਰ ਰਹੇ ਹਾਂ, ਨਾ ਸੁਣਵਾਈ ਹੋਈ ਤਾਂ ਸੂਬਾ ਪੱਧਰ ਤੇ ਵੀ ਵੱਡੇ ਪ੍ਰੋਗਰਾਮ ਹੋਣਗੇ। ਉਦਾਹਰਨ ਦੇ ਤੌਰ ਤੇ ਮਾਣ ਭੱਤਾ ਵਰਕਰਾਂ ਦਾ ਇੱਕ ਸਾਂਝਾ ਮੋਰਚਾ ਬਣਿਆ, ਜਿਸ 'ਚ ਆਸ਼ਾ ਤੇ ਮਿਡ ਡੇ ਮੀਲ ਵਰਕਰਾਂ ਦੀ ਯੂਨੀਅਨਾਂ ਨੇ। 4 ਤਰੀਕ ਨੂੰ ਸੰਗਰੂਰ ਦੇ ਵਿੱਚ ਮੁੱਖ ਮੰਤਰੀ ਦੀ ਰਿਹਾਇਸ਼ ਦਾ ਘਿਰਾਓ ਉਹਨਾਂ ਨੇ ਪੰਜਾਬ ਪੱਧਰ ਤੇ ਕਰਨਾ ਹੈਗਾ। ਇਸੇ ਤਰ੍ਹਾਂ ਕੱਚੇ ਮੁਲਾਜ਼ਮਾਂ ਵੱਲੋਂ ਵੀ ਸਾਂਝਾ ਮੋਰਚਾ ਬਣਾ ਕੇ 4 ਤਰੀਕ ਨੂੰ ਸੰਗਰੂਰ ਦੇ ਵਿੱਚ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕੀਤਾ ਜਾ ਰਿਹਾ।
ਕਿੰਨੇ ਜਥੇਬੰਦੀਆਂ ਜੀ ਹਿੱਸਾ ਲੈ ਰਹੇ?
ਅੱਜ ਇੱਥੇ ਮੁੱਖ ਤੌਰ ਤੇ ਡੈਮੋਕ੍ਰੈਟਿਕ ਮੁਲਾਜ਼ਮ ਫੈਡਰੇਸ਼ਨ 'ਚ ਸ਼ਾਮਲ ਜਥੇਬੰਦੀਆਂ DTF ਹੈਗੀ ਆ, ਅਧਿਆਪਕਾਂ ਦੀ ਜਥੇਬੰਦੀ, mid day meal worker union ਆ, ਕੰਪਿਊਟਰ ਟੀਚਰ ਯੂਨੀਅਨ, ਯੂਨੀਵਰਸਿਟੀ ਦੇ ਮੁਲਾਜ਼ਮਾਂ ਦੀ ਨਾਨ ਟੀਚਿੰਗ ਦੀ ਯੂਨੀਅਨ ਹੈਗੀ ਆ। ਇਸੇ ਤਰ੍ਹਾਂ ਪੁਰਾਣੀ ਪੈਨਸ਼ਨ ਪ੍ਰਾਪਤੀ ਫਰੰਟ, ਲਗਭਗ 5-6 ਜਥੇਬੰਦੀਆਂ ਦਾ ਅੱਜ ਪ੍ਰੋਗਰਾਮ ਸਾਂਝੇ ਰੂਪ 'ਚ ਹੈਗਾ।
ਹਾਂਜੀ, ਕੀ ਨਾਮ ਹੈ ਜੀ?
ਪਰਮਵੀਰ ਸਿੰਘ, ਸੂਬਾ ਮੀਤ ਪ੍ਰਧਾਨ, ਕੰਪਿਊਟਰ ਅਧਿਆਪਕ ਯੂਨੀਅਨ ਪੰਜਾਬ।
ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਪ੍ਰਦਰਸ਼ਨ ਕਰ ਰਹੇ ਹੋ?
ਅੱਜ ਅਸੀਂ ਇੱਕ ਤਾਂ ਮੁੱਖ ਮੰਤਰੀ ਦੀ ਭਾਲ ਯਾਤਰਾ ਸ਼ੁਰੂ ਕਰੀ ਹੈ ਜੀ, ਕਿਉਂਕਿ ਕੰਪਿਊਟਰ ਅਧਿਆਪਕਾਂ ਨੂੰ ਪਿਛਲੇ ਲਗਭਗ 2 ਸਾਲਾਂ ਵਿੱਚ 50 ਤੋਂ 60 ਮੀਟਿੰਗਾਂ ਦੇ ਕੇ ਮੁੱਖ ਮੰਤਰੀ ਪੰਜਾਬ ਹੈ ਜਿਹੜਾ, ਉਹ ਮਿਲ ਨਹੀਂ ਰਹੇ। ਇਸੇ ਤਰ੍ਹਾਂ ਅਸੀਂ ਸਿੱਖਿਆ ਮੰਤਰੀ ਨੂੰ ਵੀ ਕਈ ਵਾਰੀ ਮਿਲੇ, ਪਰ ਸਾਡੀ ਮੰਗ ਹੈ ਜਿਹੜੀ ਉਹਨਾਂ ਨੇ ਪਹਿਲ ਦੇ ਆਧਾਰ ਤੇ ਹੱਲ ਕਰਨ ਲਈ news ਵੀ ਲਵਾਈ, ਪਰ news ਲਵਾਉਣ ਤੋਂ ਬਾਅਦ ਆਪਦੀ ਉਹ news ਦੇ ਵਿੱਚੋਂ ਮੁੱਕਰ ਗਏ। ਉਸ ਕਰਕੇ ਅਸੀਂ ਮੁੱਖ ਮੰਤਰੀ ਦੀ ਸਾਰੇ ਪੰਜਾਬ ਦੇ ਵਿੱਚ ਭਾਲ ਕਰ ਰਹੇ ਹਾਂ ਤੇ ਉਸੇ ਭਾਲ ਦੇ ਤਹਿਤ ਅੱਜ ਸਾਡੇ ਵੱਲੋਂ ਪਟਿਆਲਾ ਜ਼ਿਲ੍ਹਾ ਵਿੱਚ ਐਕਸ਼ਨ ਕੀਤਾ ਗਿਆ, ਜਿਸ ਦੇ ਵਿੱਚ ਅਸੀਂ ਨੇ ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਭਾਲ ਕਰਦੇ ਹੋਏ ਅੱਜ ਸਾਡੇ ਉਹਨੇ ਸਾਥੀ ਨੇ ਜਿਹੜੇ ਕੰਪਿਊਟਰ ਅਧਿਆਪਕਾਂ ਦੇ ਨਾਲ ਨਾਲ DMF ਦੇ ਸਾਥੀ ਨੇ, ਉਹਨਾਂ ਦੇ ਵਿੱਚ ਸ਼ਮੂਲੀਅਤ ਕਰਨ ਆਏ ਹਾਂ ਅਸੀਂ, ਕਿਉਂਕਿ ਜਿੱਥੇ ਕੰਪਿਊਟਰ ਅਧਿਆਪਕਾਂ ਨਾਲ ਧੱਕਾ ਹੋ ਰਿਹਾ, ਉੱਥੇ ਨਾਲ ਹੀ ਮਿਡ ਡੇ ਮੀਲ ਵਾਲੇ ਜਾਂ ਹੋਰ ਟੀਚਰ ਕੈਟਾਗਰੀ ਦੇ ਸਾਰੇ ਵੱਖ-ਵੱਖ ਜਿਹੜੇ ਉਹ ਮੁਲਾਜ਼ਮ ਨੇ, ਉਹਨਾਂ ਨਾਲ ਧੱਕੇ ਕੀਤੇ ਜਾ ਰਹੇ ਨੇ। ਜਿਵੇਂ ਕੰਪਿਊਟਰ ਅਧਿਆਪਕਾਂ ਨੂੰ CSR ਦੇ ਕੇ ਮੁੱਕਰ ਗਏ, ਉਸੇ ਤਰ੍ਹਾਂ ਮਿਡ ਡੇ ਮੀਲ ਵਾਲਿਆਂ ਨੂੰ ਇਹ ਅੱਜ ਤੱਕਰ ਜਿੰਨੀ ਤਨਖਾਹ ਦੇਣੀ ਚਾਹੀਦੀ ਹੈ, ਉਹ ਬੇਸਿਕ ਪੇ ਇਹ ਨਹੀਂ ਦੇ ਰਹੇ। 18,000 ਦੇਣੀ ਚਾਹੀਦੀ ਹੈ, ਪਰ 8,000 ਵੀ ਨਹੀਂ ਦੇ ਪਾਏ। ਕਹਿੰਦੇ ਇਹ ਸੀ ਖਜ਼ਾਨੇ ਭਰੇ ਹੋਏ ਨੇ, ਪਰ ਖਜ਼ਾਨੇ ਨੇ ਜਿਹੜੇ ਉਹ ਰੋਜ਼-ਰੋਜ਼ ਆਪਦੇ ਉੱਤੇ ਲੁਟਾਏ ਜਾ ਰਹੇ ਨੇ ਇਹਨਾਂ ਵੱਲੋਂ, ਤੇ ਨਿੱਤ ਨਵਾਂ ਪਤਾ ਲੱਗਦਾ ਹੈ, ਕਦੇ ਇਹ 10,000 ਕਰੋੜ ਦਾ ਲੋਨ ਲੈ ਲਿਆ, ਕਦੇ ਕਿੰਨੇ ਹਜ਼ਾਰ ਦਾ। ਸਾਡੇ ਲਈ ਖਜ਼ਾਨੇ ਖਾਲੀ ਨੇ ਮੁਲਾਜ਼ਮਾਂ ਲਈ। ਅਸੀਂ ਉਸ ਮੁੱਖ ਮੰਤਰੀ ਦੀ ਭਾਲ ਕਰ ਰਹੇ ਹਾਂ ਜਿਹੜਾ ਕਹਿੰਦਾ ਸੀ ਅਸੀਂ ਆਉਂਦੇ ਸਾਰ ਕੰਪਿਊਟਰ ਅਧਿਆਪਕਾਂ ਨੂੰ ਸਿੱਖਿਆ ਵਿਭਾਗ ਵਿੱਚ ਮਰਜ ਕਰਾਂਗੇ ਤੇ ਸਾਰੇ ਮੁਲਾਜ਼ਮਾਂ ਦੀਆਂ ਹਰੇਕ ਤਰ੍ਹਾਂ ਦੀ ਮੰਗ ਨੂੰ ਪੂਰੀ ਕਰਾਂਗੇ।
ਅੱਜ ਕੀ ਰਣਨੀਤੀ ਹੈ ਤੁਹਾਡੀ?
ਅੱਜ ਅਸੀਂ ਭਾਲ ਯਾਤਰਾ ਤੋਂ ਅੱਗੇ ਹੁਣ DMF ਵਾਲੇ ਸਾਥੀਆਂ ਦੇ ਨਾਲ ਮਿਲ ਕੇ ਡਾਕਟਰ ਬਲਬੀਰ ਸਿੰਘ ਜੀ ਦੀ ਕੋਠੀ ਦੇ ਅੱਗੇ ਜਾਵਾਂਗੇ, ਉਹਨਾਂ ਦੇ ਅੱਗੇ ਸਾਡੀ ਮੰਗ ਰੱਖਾਂਗੇ। ਜੇ ਸਾਨੂੰ ਉਹ ਨਾ ਮਿਲੇ ਤਾਂ ਉਹਨਾਂ ਲਈ ਅਸੀਂ ਅਗਲੇ ਐਕਸ਼ਨ ਨੇ ਜਿਹੜੇ ਉੱਥੇ ਜਾ ਕੇ ਸਮੇਂ
ਕਿਤਨੀਆਂ ਜਥੇਬੰਦੀਆਂ ਅੱਜ ਹਿੱਸਾ ਲੈ ਰਹੀਆਂ ਇਹਦੇ?
ਅੱਜ ਸਾਰੇ ਪੰਜਾਬ ਦੀਆਂ ਹਰੇਕ ਜਥੇਬੰਦੀ ਦੇ ਆਗੂ ਨੇ ਜਿਹੜੇ ਉਹ ਸ਼ਮੂਲੀਅਤ ਕਰ ਰਹੇ ਨੇ ਇਸ ਐਕਸ਼ਨ ਦੇ ਵਿੱਚ। ਅਸੀਂ ਉਹਨਾਂ ਦੇ ਵਿੱਚ ਸ਼ਮੂਲੀਅਤ ਕਰ ਰਹੇ ਹਾਂ DMF ਦੇ ਝੰਡੇ ਥੱਲੇ।
ਹਾਂਜੀ।